ਗੁਰਦੀਪ, ਕਿੰਨਾ ਚਿਰ ਹੋ ਗਿਆ ਦਾਰੂ ਛੱਡੀ ਨੂੰ? ਸਾਲ ਤੋਂ ਉੱਤੇ ਹੋ ਗਿਆ।
ਮੈਨੂੰ
ਮੱਖਣਾ, ਤੈਨੂੰ ਓਏ ਦਾਰੂ ਛੱਡੀ ਨੂੰ ਕਿੰਨਾ ਚਿਰ ਹੋ ਗਿਆ?
ਕੀ?
ਨਾ ਕਾ
ਬੜਾ ਜ਼ਿਆਦਾ ਟਾਈਮ ਹੋ ਗਿਆ।
ਫੇਰ ਵੀ
ਹੋ ਗਿਆ ਮੈਨੂੰ ਕੈ ਵੱਜ ਗਏ ਹੁਣ? ਇੱਕ ਵੱਜ ਗਿਆ, ਡੇਢ ਵੱਜ ਗਿਆ, ਬਾਰਾਂ ਪੰਦਰਾਂ ਹੋ ਗਏ, ਸੋਲਾਂ ਸਤਾਰਾਂ ਘੰਟੇ।
ਵੱਜਦਾ ਡੇਢ ਵੱਜ ਗਿਆ। ਬਣ ਗਈ ਗੱਲ, ਬਣ ਗਈ ਓਏ। ਆਹ ਦੇਖ ਇੱਧਰ, ਆਹਾ ਹਾ ਹਾ, ਕਿਆ ਬਾਤ ਆ, ਕਿਆ ਬਾਤ ਆ। ਆਉਂਦਾ ਚੜਾ ਪੁਰਾ ਪੁਰਾ, ਇੰਨਾ ਵਧੀਆ ਵਗੀ ਜਾਂਦਾ ਨਾ ਅੱਜ। ਆ ਲਿਆ ਮੱਖਣ ਲੱਸੀ, ਲੱਸੀ ਦਾ ਲਿਆਇਆ ਨਹੀਂਗਾ, ਆ ਪਰ ਲਿਆ ਲੈ ਪਾਣੀ ਦੀ, ਪਾਣੀ ਦਾ ਪਹਿਲਾਂ ਹੀ ਪੀ ਪੀ ਮਰੀ ਜਾਂਦੇ ਹੈਗੇ। ਆ ਮੱਖਣਾ ਕਿਵੇਂ ਆ? ਮੱਖਣਾ ਲੇਟ ਹੋ ਗਿਆ ਇੰਨਾ।
ਕੰਮ ਹੁੰਦੇ ਨੇ ਘਰੇ, ਲੱਲੇ ਨੂੰ ਵੇਰੀ ਤੂੜੀ ਨੂੰ ਹੋਰਾਂ।
ਆ ਦੇਖੋ ਓਏ ਓਲੀਆਂ, ਓਲੀਆਂ ਇੱਥੇ ਆ ਇਸ਼ਨਾਨ ਕਰਨ ਆਈਆਂ ਹੋਈਆਂ ਨੇ ਆਪਣੇ। ਕਿਉਂ
ਇਧਰ ਮੱਖਣ ਸਿੰਘ ਦੇ ਪਾਣੀ ਦੀ ਸੇਵਾ ਕਰ ਰਿਹਾ।
ਆ ਇੱਧਰ ਮੱਖਣ ਸਿੰਘ ਪਾਣੀ ਦੀ ਸੇਵਾ ਕਰ ਰਿਹਾ। ਕਹਿੰਦਾ ਮੈਂ ਇਹਨਾਂ ਨੂੰ ਰਮਾਉਣਾ ਅੱਜ, ਅੱਜ ਕਹੀ ਚੱਕ ਕੇ ਲੈ ਕੇ ਆਇਆਗਾ ਮੱਖਣ, ਤੇ ਪਾਣੀ ਇਹ ਚ ਆਪਾਂ ਅੱਜ ਫੁੱਲ ਕਰਤਾ। ਆ ਉਧਰ ਵੀ ਆਪਾਂ ਚੌਲੇ ਲਏ ਹੋਏ ਆਹ ਚੌਲੇ ਆਪਣੇ ਵਧੀਆ ਚੱਲ ਪਏ ਇਧਰਲੇ, ਇਹ ਰੰਗ ਜਿਹਾ ਫੜ ਗਏ। ਆ ਦੇਖੋ ਹੂੰ ਇਹ ਪਾਣੀ ਇੱਥੇ ਇੱਥੇ ਕਰ ਦਿੰਦੇ ਆਮੋ ਆਮ। ਇਹ ਤੋਂ ਬਾਅਦ ਇੱਥੇ ਜਾਨਵਰ ਆਉਣਗੇ, ਚਿੜੀਆਂ, ਹਰੀਹਰ ਤੇ ਗਟਾਰਾਂ, ਘੁੱਗੀਆਂ, ਤੋਤੇ। ਕਿਉਂ ਤੇ ਆ ਕੇ ਇੱਥੇ ਆਪਦਾ ਬਈ ਇਸ਼ਨਾਨ ਕਰਨਗੇ, ਇਹਦੇ ਟੁੰਬੀਆਂ ਲਾਉਣਗੇ, ਮਸਤੀਆਂ ਕਰਨਗੇ, ਕੋਇਲਾਂ ਕੂਕਣਗੀਆਂ ਤੇ ਐ ਜਮਾ ਮੌਸਮ ਐ ਬਣ ਜਾਂਦਾ ਵੀ ਆਹ ਇੱਥੇ ਬਹਿ ਜਾਂਦੇ ਆ।
ਮੱਖਣ ਦੇ ਉਹਦੇ ਸੇਵਾ ਕਰ ਰਿਹਾ।
ਮੱਖਣ ਸਿੰਘ ਸੇਵਾ ਕਰ ਰਿਹਾ, ਕਹਿੰਦਾ ਅੱਜ ਸਾਰਿਆਂ ਨੂੰ ਟੋਏ ਬਣਾ ਕੇ ਪਾਣੀ ਪਾ ਦੇਣਾ ਕਹਿੰਦਾ ਸਾਰਿਆਂ ਨੂੰ। ਮੈਂ ਕਿਹਾ ਚੱਲ ਚੱਕ ਦੇ ਫੱਟੇ ਫਿਰ। ਆ ਇਧਰੋਂ ਖਾਲੀ ਜੀ ਕਰ ਦਾਂਗੇ ਹਨਾ, ਇਧਰਲੇ ਪਾਸੇ ਐ ਐਂ ਆ ਜਾ ਕਰੂ ਜਿਹੜਾ
ਇਧਰੋਂ ਐਂ ਕਰ ਦੇਣਾ।
ਪੁਰਾ ਚੱਲੀ ਜਾਂਦਾ ਵਧੀਆ ਅੱਜ ਟੌਪ ਦਾ। ਉਹ ਦੇਖੋ ਐ ਚਿੜੀਆਂ, ਰੰਗ ਬਰੰਗੀਆਂ ਚਿੜੀਆਂ ਉੱਡ ਉੱਡ ਆਉਂਦੀਆਂ ਨੇ। ਲਓ ਜੀ ਪਾਣੀ ਦੀ ਸੇਵਾ ਪੂਰੀ ਤਕੜੀ, ਵਧੀਆ ਮੌਸਮ ਆਗਾ। ਥੋੜੀ ਗਰਮੀ ਤੋਂ ਰਾਹਤ ਜੀ ਦਵਾਤੀ ਹਵਾ ਨੇ।
ਆਇਆ ਲੈ ਕੇ
ਹੈ ਆ
ਕੈਮਰਾ ਸੇਵਾ ਕਰ ਰਿਹਾ।
ਕਰਤਾ ਹੁਣ ਤੇਰੇ ਕਨੀ ਤਾਂ ਹੈ ਕੈਮਰਾ। ਆ ਦੇਖੋ ਹੈ ਗਰਮੀ ਯਾਰ ਹੈ ਹੀ ਬਾਹਲੀ ਆ, ਜਾਨਵਰ ਵੀ ਸਤਾਏ ਪਏ ਨੇ ਗਰਮੀ ਨੇ ਵਿਚਾਰੇ। ਤੇ ਹੁਣ ਇੱਥੇ ਆ ਜਾਂਦੇ ਨੇਗੇ ਉੱਡ ਉੱਡ ਕੇ ਦੂਰੋਂ, ਇੱਥੇ ਬਹਿ ਜਾਂਦੇ ਆ। ਹੁਣ ਇਹਨਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਇੱਥੇ ਪਾਣੀ ਹੁੰਦਾ। ਪਾਣੀ ਆ ਭਰ ਕੇ ਵਗ ਜਾਂਦੇ, ਆਥਣ ਤੱਕ ਮੁੱਕਦਾ ਨਹੀਂ ਆ, ਅਗਲੇ ਦਿਨ ਫੇਰ ਭਰ ਦਿੰਦੇ ਆ ਕੇ। ਤੇ ਇਹਨਾਂ ਨਾਲ ਨਾਲੇ ਇਹਨਾਂ ਨੂੰ ਗਰਮੀ ਤੋਂ ਰਾਹਤ ਰਹਿੰਦੀ ਆ, ਨਾਲੇ ਇੱਥੇ ਵਧੀਆ ਠੰਡ ਰਹਿੰਦੀ ਆ, ਮਾਹੌਲ ਜਿਹਾ ਐਂ ਬਣਿਆ ਰਹਿੰਦਾ ਹੈਗਾ ਵੀ ਚਾਹੇ ਬਿਨਾਂ ਪੱਖੇ ਤੋਂ ਕੁਰਸੀ ਡਾਹ ਕੇ ਬਹਿ ਜਾਂਦੇ ਆਪਾਂ। ਅੰਦਰ ਘੱਟ ਬਹਿਣੇ ਹੈਗੇ, ਬਾਹਰ ਬਹਿ ਜਾਂਦੇ ਆ। ਤੇ ਆਹ ਸਬਜ਼ੀ ਗੱਲ ਜੀ ਤਾਂ ਪਈ ਦੇਖੋ। ਬਾਕੀ ਹੁਣ ਪਾਣੀ ਥੋੜ੍ਹਾ ਜਿਹਾ ਮੋਟਰ ਵਾਲਾ ਨਾ, ਉਹਦੇ ਕਰਕੇ ਥੋੜ੍ਹਾ ਜਿਹਾ ਇਹਦੇ ਵਿੱਚ ਕੱਚ ਰਹਿ ਜਾਂਦੀ ਆ, ਤਾਂ ਕਰਕੇ ਨਾ।
ਸੌਰੇ ਕੋਲ ਚੱਲ ਗਈ ਹੈ, ਸੌਰੇ ਕੋਲੇ ਥੋੜੀ ਲੱਸੀ ਲਿਆਵਾਂਗੇ ਉਧਰ, ਉਹ ਲਿਆਵਾਂਗੇ ਪੁਦੀਨਾ।
ਇਹਦੇ ਕੋਲ ਕਿਉਂ ਕੀ ਕਰਨਾ ਹੁਣ ਪੁਦੀਨਾ ਯਾਰ, ਹੁਣ ਕਿੱਥੇ ਲੈ, ਛੱਡ ਪਰੇ ਯਾਰ,
ਕੁਝ ਨਹੀਂ ਹੁੰਦਾ, ਚੱਲੂਗਾ
ਉਹ ਨਹੀਂ ਚੱਲਦਾ ਇਹ, ਛੱਡ ਪਰੇ, ਹੁਣ ਕੀ ਕਰਨੀ ਯਾਰ।
ਚੱਲੂਗਾ ਉਹ ਚੱਲੂਗਾ।
ਹਾਂ ਤਾਂ ਬੈਠੀਆਂ ਨੇ, ਹਾਂ ਹਾਂ ਆ ਬੈਠੀ ਆ, ਕੋਈ ਇਸ਼ਨਾਨ ਕਰੀ ਜਾਂਦੀ ਹੈਗੀ।
ਅਰੇ ਕਿੱਧਰ ਵੀ ਲਿਆਵਾਂਗੇ,
ਚੱਪੜਾਂ ਦੇ ਵੀ ਤਾਂ ਯਾਰ ਕਿਤੋਂ ਹੋਰ ਤੋਂ ਲੈ ਆ,
ਤੂੰ ਨਾਲ ਚੱਲੇਗਾ ਫੇਰ ਹੀ ਆ।
ਉਹਦੇ ਕੋਲ ਐਡੀ ਦੂਰ ਕਿੱਥੇ ਜਾਵਾਂਗੇ ਯਾਰ, ਕਿੱਥੇ
ਉੱਥੇ ਦੁਕਾਨ ਆ ਇੱਥੇ ਪਿੰਡ 'ਚ,
ਉਹਦੇ ਕੋਲ ਚੱਪੜਾਂ ਦੇ ਬੀਜ ਕਿੱਥੋਂ ਹੋਣਗੇ?
ਚੁੱਪੜ ਵੀ ਹੈਗੀ ਨੇ ਦੂਜੀ ਉਹਦੇ ਕੋਲੇ, ਦੁਕਾਨ ਵਾਲੇ ਕੋਲੇ, ਉਹ ਤੋਂ ਲਿਆਵਾਂਗੇ।
ਹਾਂ ਮੱਖਣ ਕਹਿੰਦਾ ਚੱਬੜ ਲਾਉਣੇ ਆ ਯਾਰ, ਹੋ ਜਾਣਗੇ ਹੁਣ, ਗਰਮੀ ਬੜੀ ਹੈ ਯਾਰ।
ਹਾਂ ਹੋ ਜਾਣਗੇ, ਠੰਡ ਹੋ ਜੀ, ਠੰਡ ਹੋ ਗਈ ਹੁਣ ਤਾਂ।
ਹੈਂ ਹੁਣ ਪਾਣੀ ਇੱਕ ਵਾਰ ਇਹਨੂੰ ਫੇਰ ਭਰ ਦਿਆਂਗੇ ਆਪਾਂ, ਹਨਾ ਮੱਖਣ, ਇਹਨੂੰ ਆਹ ਟੋਏ ਨੂੰ ਭਰ ਦਿਆਂਗੇ ਕਿਰਾਂ। ਤੇ ਇਹਦੇ ਵਿੱਚ ਯਾਰ ਪਾਣੀ ਟੁੱਟਦਾ ਹੈਗਾ ਆਪਣਾ,
ਟੁੱਟਦਾ ਕਹਿੰਦਾ ਹੱਥ ਲਾਇਆ ਮਾੜਾ ਮੋਟਾ
ਲਾਇਆਗਾ। ਆਹਾ ਹਾ ਹਾ, ਜੇ ਕਿਤੇ ਮੀਂਹ ਪੈ ਜੇ ਨਾ ਹੋਰ ਵੀ ਨਜ਼ਾਰਾ ਆ ਜੇ। ਹਵਾ ਜੀ ਤਾਂ ਚਲੋ ਵਧੀਆ ਚੱਲੀ ਵੀ ਜਾਂਦੀ, ਪਰ ਜੇ ਮੀਂਹ ਮੂੰਹ ਪੈ ਜੇ ਥੋੜਾ ਜਿਹਾ ਮੌਸਮ ਦੇ ਵਿੱਚ ਹੋਰ ਸੁਧਾਰ ਹੋ ਜਾਊਗਾ।
ਪਜਾਮਾ ਉਹ ਕਰਦਾ ਸੀ।
ਨਾਲੇ ਹੋਰ ਕੁਛ ਮੱਥਾ ਟੰਮਦਾ ਇਹ।
ਨਿੱਕੀਆਂ ਨਿੱਕੀਆਂ ਚਿੜੀਆਂ ਜਿਹੀਆਂ ਵੀ ਆ ਗਈਆਂ ਨਵੀਆਂ। ਆ ਬੈਠੀ ਇੱਕ ਤਾਂ। ਲਓ ਜੀ, ਤੂਤ ਨੂੰ ਵੀ ਕਰਤਾ ਪੈਂਦਾ ਪਾਣੀ। ਅੱਜ ਮੱਖਣ ਸਹੁੰ ਖਾ ਗਿਆ, ਕਹਿੰਦਾ ਕੋਈ ਜਾਨਵਰ ਨਹੀਂ ਛੱਡਣਾ ਜਿਹੜਾ ਤਿਹਾਇਆ ਰਹਿ ਜੇ, ਕੋਈ ਦਰਖਤ ਨਹੀਂ ਛੱਡਣਾ ਜਿਹਨੂੰ ਪਾਣੀ ਨਾ ਮਿਲੇ। ਕਲਪ ਕਰਾ ਲਈ ਹੈ ਫਿਰ।
ਕਿਉਂ ਕਰਾ ਲਈ ਕਾਲੀ ਆ ਮੈਂ?
ਕਹਿੰਦਾ ਜਮਾਂਦਰੂ ਕਾਲੀ ਹੈ ਇਹਦੀ ਦਾੜੀ ਭਾਈ।
ਮੰਦਰੂ ਕਾਲੀ ਦੀ ਕੁਦਰਤ ਤੋਂ ਕਾਲੀ ਆ। ਇਹ ਤਾਂ ਚੌਵੀ ਸਾਲ ਦਾ ਨੌਜਵਾਨ ਆ ਮੈਂ।
ਠੀਕ ਹੈ ਜੀ। ਇਹ ਸਾਡੇ ਚੌਵੀ ਸਾਲ ਦਾ ਨੌਜਵਾਨ ਆ ਬਾਈ ਮੁੰਡਾ, ਛਿਆਨਵੇਂ ਦਾ ਜਨਮ ਹੋਇਆ ਇਹਦਾ।
ਭਾਵੇਂ ਛਿਆਨਵੇਂ ਦਾ ਮੇਰਾ ਛਿਆਨਵੇਂ ਦਾ ਮੇਰਾ ਜਨਮ ਹੋਇਆ। ਆਹ ਤਾਂ ਦੇਖੀ ਭੈਣ ਦਾ ਮਲਾਇਮ ਹੋਵੇ ਪੱਤੇ ਨਾ ਹੋਵੇ, ਪਾਣੀ ਪੈ ਪੈ ਕੇ ਆ ਦੋਨਾਂ ਦੇ। ਹਾਂਜੀ, ਤਾਂ ਉਹ ਵੀ ਕੱਖ ਨਹੀਂ ਕੱਢ ਤੇਰਾ ਤੂੰ ਕਰ ਰਾਹੇ ਨੇ ਦੋ ਉੱਥੋਂ।
ਆ ਲੈ ਮੱਖਣ ਨੇ ਇੱਧਰ ਵੀ ਪਾਣੀ ਪੈਂਦਾ ਕਰਤਾ। ਇੱਕ ਮਿੱਤਰ ਹੋਰ ਆ ਜੁੜਿਆ, ਗੁਰਦੀਪ ਸਿੰਘ। ਗੁਰਦੀਪ, ਕਿੰਨਾ ਚਿਰ ਹੋ ਗਿਆ ਦਾਰੂ ਛੱਡੀ ਨੂੰ?
ਯਾਰ ਸਾਲ
ਸਾਲ ਤੋਂ ਉੱਤੇ ਹੋ ਗਿਆ।
ਮੈਨੂੰ
ਮੱਖਣਾ ਤੈਨੂੰ ਓਏ ਦਾਰੂ ਛੱਡੀ ਨੂੰ ਕਿੰਨਾ ਚਿਰ ਹੋ ਗਿਆ?
ਕੀ ਮੈਨੂੰ ਬੜਾ ਚਿਰ ਹੋ ਗਿਆ, ਬੜਾ ਜ਼ਿਆਦਾ ਟਾਈਮ ਹੋ ਗਿਆ।
ਕਿੰਨਾ ਕਾ? ਫੇਰ ਵੀ
ਹੋ ਗਿਆ ਮੈਨੂੰ ਕੈ ਵੱਜ ਗਏ ਹੁਣ? ਇੱਕ ਵੱਜ ਗਿਆ, ਡੇਢ ਵੱਜ ਗਿਆ, ਬਾਰਾਂ ਪੰਦਰਾਂ ਹੋ ਗਏ, ਸੋਲਾਂ ਸਤਾਰਾਂ ਘੰਟੇ।
ਵੱਜਦਾ ਡੇਢ ਵੱਜ ਗਿਆ। ਜਾਓ ਤੇਰੇ ਪਤੰਦਰਾ।
ਇਹ ਨਹੀਂ ਛੱਡ ਸਕਦਾ। ਆਹ ਬਣਾਤੀ ਗੱਲ, ਉਹ ਉੱਥੋਂ ਪਾਣੀ ਲਿਆਂਦਾ ਤੇ ਖਾਲੀ ਬਣਾਤੀ ਤੇ ਇੱਧਰ ਆ ਕੇ ਇੱਥੇ ਨਾਲੇ ਬੋਰਡ ਨੂੰ ਪੈਂਦਾ ਹੋ ਗਿਆ ਪਾਣੀ। ਇਹ ਬਹੁਤ ਪੁਰਾਣਾ ਬੋਰਡ ਆ, ਹੋ ਗਿਆ ਹੋਊਗਾ ਇਹਨੂੰ ਤੀਹ ਪੱਚੀ ਤੀਹ ਸਾਲ ਹੋ ਗਏ ਹੋਣਗੇ ਆਰਾਮ ਨਾਲ।
ਇਹਦਾ ਆਪਣਾ ਦਰਖਤ ਲਾਉਣ ਕਰਕੇ ਕੰਮ ਹੀ ਹੋਣਾ ਪੰਜ ਹਜ਼ਾਰ ਬਈ ਬਹੁਤ ਜਿਉਂਦਾ ਰਹਿ। ਬਸ ਇਹ ਕੰਮ ਮੈਂ ਪੜ ਦੂੰ, ਕੋਈ ਨਾ, ਜਿਉਂਦਾ ਰਹਿ, ਕਰ ਲਾ ਤੂੰ ਕੰਮ ਕੁੰਮ ਕਰਨਾ ਹੋਵੇ ਕਰ ਲੈ, ਆਰਾਮ ਕਰੇ ਜਾ ਕੇ ਤੂੰ।
ਹਾਂ, ਮਾਸਾ ਖੇਤੋਂ ਆਇਆ ਸੀ। ਹਾਂ, ਪਰਸੋਂ ਪਾਣੀ ਦਾ ਹੋ।
ਮੱਖਣਾ, ਆਹ ਕਾਹਦਾ ਬੂਟਾ ਹੈਗਾ?
ਇਹ ਉਹ ਕੜੀ ਪੱਤਾ।
ਕੜੀ ਪੱਤਾ।
ਕੜੀ ਪੱਤਾ, ਕੜੀ ਪੱਤਾ।
ਪਤਾ ਨਹੀਂ ਹੈਗਾ ਬਈ।
ਇਹ ਕਾਹਦੇ ਵਾਸਤੇ ਕੰਮ ਆਉਂਦਾ?
ਝੀਂਗਾ।
ਇਹ ਸਬਜ਼ੀ 'ਚ ਪੈ ਜਾਂਦਾ ਹਰੇਕ ਚੀਜ਼, ਜਿਵੇਂ ਧਨੀਆ ਪੈਂਦਾ ਹੈਗਾ, ਇਹ ਐ ਪੈ ਜਾਂਦਾ।
ਅੱਛਾ,
ਇਹਦਾ ਸਮੈਲ ਬਹੁਤ ਵਧੀਆ ਹੁੰਦੀ ਆ।
ਹਾਂ ਗੁਰਦੀਪ, ਕਾਹਦਾ ਪੱਤਾ, ਕਾਹਦਾ ਦਰਖਤ ਹੈ ਇਹ?
ਪਤਾ ਨਹੀਂ ਬਈ ਯਾਰ।
ਕਹਿੰਦਾ ਕੜੀ ਪੱਤਾ ਯਾਰ।
ਕੜੀ ਪੱਤਾ, ਕੜੀ ਪੱਤਾ ਮੈਨੂੰ ਪਤਾ।
ਕੜੀ ਪੱਤਾ ਦਾ ਨਹੀਂ ਹੁੰਦਾ। ਕੜੀ ਪੱਤਾ ਦਾ ਖੱਟਾ ਜਿਹਾ ਹੁੰਦਾ।
ਹੈਂ,
ਨਾ ਨਾ, ਕੜੀ ਪੱਤੀ ਆ।
ਉਹਦਾ ਖੱਟਾ ਜਿਹਾ ਹੁੰਦਾ ਯਾਰ ਪੱਤਾ।
ਨਾ ਨਾ,
ਕੜੀ ਪੱਤੇ ਦਾ।
ਹੂੰ।
ਅੱਛਾ।
ਪਾਣੀ ਨਾ ਆਪਣਾ ਪਿਆ ਕਰ ਯਾਰ ਕਿਸੇ ਨੂੰ ਹੋਰ।
ਨਾ ਯਾਰ, ਇਹਦਾ।